ਆ ਪਿੱਛੇ ਕੀ ਲਿਖਾਇਆ ਹੋਇਆ? ਬਾਬਾ ਆ ਗਿਆ ਇੱਧਰ ਆਪਣਾ। ਬਾਜ ਕਦੇ ਨੀਵੀਂ ਥਾਂ ਤੇ ਬਹਿੰਦੇ ਨਹੀਂ ਹੁੰਦੇ, ਆਰ ਪਾਰ ਵਾਲੇ ਕਦੇ ਖਹਿੰਦੇ ਨਹੀਂ ਹੁੰਦੇ। ਕਿੱਧਰ ਲਈ ਫਿਰਦਾ ਉਹ ਗੇੜੇ ਦਿੰਦਾ?
ਉਹ ਵੀ ਚਾਹ ਆਏ ਨੂੰ।
ਅੱਗੇ ਕਰ ਲੈ ਕਰਨਾ।
ਚੱਕ ਬਾਈ ਕਰ ਕੰਡਾ। ਲੈ ਵੀ ਮਿੱਤਰੋ, ਕੌਰੀ ਵਾਲੇ ਕੋਲ ਆਏ ਤੀ, ਆਉਣ ਸਾਰ ਵਗਾਰ ਡੇਗਤੀ। ਕਹਿੰਦਾ ਮੰਡੀ 'ਚ ਜਾਣਾ ਟਰੈਕਟਰ ਟਰਾਲੀ ਲੈ ਕੇ। ਵੀ ਪਹਿਲਾਂ ਤਾਂ ਇਹਨਾਂ ਦੀ ਗਲਤੀ ਕੀ ਹੈ? ਜੀਰੀ ਦੀ ਟਰਾਲੀ ਹੈ ਜਿਹੜੀ ਭਰ ਕੇ ਘਰੇ ਕਾਹਤੋਂ ਖੜਾਈ ਹੈ? ਜੇ ਖੜਾਈ ਆ ਤਾਂ ਹੁਣ ਰਾਤ ਨੂੰ ਸੱਟ ਕੇ ਕਾਹਤੋਂ ਆਉਣੀ ਆ? ਤੂੰ ਨਾਲ ਦੀਗਾ ਇਹੋ ਜਿਹਾ ਬੇਸੁਰਾ ਤੂੰ ਆ, ਤੇਰੇ ਵਰਗਾ ਲੱਲ ਲੱਲ ਜਦੋਂ ਨਾਲ ਹੋਵੇ ਇਹੋ ਜਿਹਾ ਕੁਛ ਹੁੰਦਾ।
ਮੇਰੇ ਵਰਗਾ ਟਰਾਲੀ ਬੈਕ ਕੱਢ ਰਿਹਾ।
ਮੱਥੇ ਲੱਗੀ ਮਾੜੇ ਹੁੰਦੇ ਸੀ ਤਾਂ। ਲੈ ਰੋਟੀ ਖਾ ਕੇ ਗੇੜਾ ਦੇਣ ਆਏ ਦੀ, ਕਹਿੰਦੇ ਆਜੋ ਜੀ ਮੰਡੀ ਚੱਲੀਏ।
ਟਰਾਲੀ ਐਡਾ ਡਰਾਈਵਰ ਨਹੀਂ ਹੈਗਾ ਇਹ।
ਹੈਂ?
ਐਡਾ ਡਰਾਈਵਰ ਨਹੀਂ ਹੈਗਾ ਬੈਕ ਵਾਲਾ।
ਡਰਾਈਵਰ ਨਹੀਂ ਹੁੰਦਾ, ਨਾਲੇ ਡਰਾਈਵਰ ਹੁੰਦਾ, ਡਰਾਈਵਰ।
ਡਰਾਈਵਰ ਕਿਹਾ।
ਡਰਾਈਵਰ ਹੁੰਦਾ, ਡਰਾਈਵਰ।
ਕਟਾਣਾ ਕਹਿ।
ਇਹ ਲੈ ਕੌਲਾ ਢਾਹੂ ਮੈਨੂੰ ਲੱਗਦਾ। ਮੈਨੂੰ ਐ ਕਿਉਂ ਲੱਗਦਾ ਵੀ ਕੌਲਾ ਢਾਹੂ ਇਹ? ਗਾਲਾਂ ਇਹਦੇ। ਸਤਿ ਸ੍ਰੀ ਅਕਾਲ ਜੀ, ਠੀਕ ਹੋ ਜੀ? ਫਲੈਸ਼ ਪੈ ਰਹੀ ਅੱਖਾਂ 'ਚ।
Pankaj, ਹਾਂ ਠੀਕ। ਉਹ ਰਾਹੁਲ, ਮੋਟਰਸਾਈਕਲ ਪਰਾਂ ਕਰ ਓਏ।
ਮੈਂ ਦੇਖਦਾ ਫਿਰ।
ਇੱਥੋਂ ਸਿੱਧਾ ਲੈ ਜਾ, ਓਕੇ ਹੈ।
ਚੱਕ।
ਬਾਏ ਬਾਏ।
ਇੱਥੋਂ ਸਿੱਧਾ ਲੈ ਜਾ, ਓਕੇ ਹੈ।
ਸਿੱਧਾ ਲੈ ਜਾ ਉਰੋਂ।
ਲੈ ਜਮਾ ਟਾਇਰ ਸਿੱਧੇ ਕਰ ਲੈ ਮੂਹਰੋਂ।
ਉਹ ਕਹਿੰਦਾ ਮੈਂ ਜਾਊਂਗਾ।
ਕੀ ਹੋ ਗਿਆ? ਗੱਲ ਕੀ ਹੋ ਗਈ?
ਕਹਿੰਦਾ ਮੈਂ ਜਾਊਂਗਾ, ਪਰਾਂ ਹੋ ਤੂੰ।
ਕੌਰੀ ਕਹਿੰਦਾ ਮੈਂ ਜਾਊਂ ਬਾਈ, ਲੜ ਕੇ ਹੁਣ ਚੱਕ ਲਿਆ ਟਰੈਕਟਰ, ਕਹਿੰਦਾ ਆਪੇ ਜਾਊਂ ਮੈਂ ਤਾਂ, ਕਹਿੰਦਾ ਤੈਨੂੰ ਨਹੀਂ ਲੈ ਕੇ ਜਾਂਦਾ। ਚੰਗਾ ਜੀ, ਫਿਰ ਮਿਲਦੇ ਆ। ਲਾਈਟਾਂ ਕਾਮਯਾਬ ਨੇ ਟਰੈਕਟਰ ਦੀਆਂ, ਹੋਰ ਗੱਲਾਂ ਦੀਆਂ ਗੱਲਾਂ।
ਜਿਹਨੂੰ ਬੈਕ ਨਾਲ ਟਰਾਲੀ ਲਾਉਣੀ ਆਉਂਦੀ, ਕਾਹਦਾ ਉਹ ਪੁੱਤ ਜੱਟ ਦਾ।
ਹਾਂ।
ਜਾਂਦੀ ਆ ਸਿੱਧੀ।
ਲਾਡੀ ਨੂੰ ਐਂ ਕਰ, ਲਾਡੀ ਨਹੀਂ ਮੋੜਦਾ ਸੀ ਉਰੋਂ, ਕੌਲਾ ਢਾਉਂਦਾ।
ਟਰੈਕਟਰ ਕੱਢਤਾ।
ਹਾਂ।
5000 ਰੁਪਏ ਦੇ ਉਹਨੂੰ।
ਲਾਡੀ ਨੇ? ਹਾਂ। ਐਡਾ ਮਾੜਾ ਡਰਾਈਵਰ ਵੀ ਨਹੀਂ ਹੈਗਾ ਉਹ। ਓਏ ਤੇਰੇ ਸਾਲ ਕੇ ਆ ਲੈ ਗਿਆ ਭਾਈ ਓਏ, ਉੱਪਰ ਚੱਕ ਦੇ ਟਾਇਰ। ਓ ਤੇਰੀ ਭੈਣ ਤੇਰੀ ਨੂੰ ਦੇਖੀ ਓਏ ਰੇਵਕਾ, ਕੰਮ ਖਾਤਰੇ ਵਾਲਾ ਹੀ ਆ।
ਲਾਗਾ ਕੰਡੇ ਤੇ ਚੜ੍ਹ ਦੇ।
ਉਹਨੂੰ ਆ ਜਾਣ ਦੇ।
ਹੈਂ?
ਆ ਜਾਣ ਦੇ, ਲਾਈਟਾਂ ਚਲਾ ਕੇ ਦੇਖਦਾ ਮੈਂ ਇੱਕ ਮਿੰਟ।
ਜੀਵਨ ਧਰਮ ਕੰਡਾ ਕਹਿੰਦੇ 24 ਘੰਟੇ ਖੁੱਲਾ ਭਾਈ, ਜਦੋਂ ਮਰਜ਼ੀ ਪਹੁੰਚੋ ਰੇ। ਤੂੰ ਕਿੱਧਰ ਜਾਂਦਾ ਹੁਣ?
ਥੱਲੇ।
ਕਿਉਂ, ਥੱਲੇ ਕੀ ਆ?
ਚੱਲ ਪਈਆਂ ਲਾਈਟਾਂ ਦੇਖ।
ਕਿਹੜੀਆਂ? ਆਹ ਦੇਖ ਸਕਦੇ ਹੋ ਬਈ, ਟਰੈਕਟਰ ਇੱਕ ਨੰਬਰ ਤਿਆਰ ਕਰਿਆ ਹੋਇਆ ਜਮਾ। ਟਰੈਕਟਰ ਤੇ ਤਾਂ ਮੰਨਦੇ ਆ ਲਾਈਟਾਂ, ਟਰਾਲੀ ਤੇ ਵੀ ਲਾਈਟਾਂ ਲਵਾ ਰੱਖੀਆਂ ਨੇ। ਸ਼ੌਂਕ ਦਾ ਕਹਿੰਦੇ ਕੋਈ ਮੁੱਲ ਨਹੀਂ। AK47 ਰੱਖ ਰਖੀ ਆ। ਲਾਡੀ ਕੇ ਵੀ ਪਈ ਆ ਤਾਂ ਅਲਮਾਰੀ 'ਚ AK47 ਤਾਂ। ਆ ਪਿੱਛੇ ਕੀ ਲਿਖਾਇਆ ਹੋਇਆ? ਬਾਬਾ ਆ ਗਿਆ ਇਧਰ ਆਪਣਾ। ਬਾਜ ਕਦੇ ਨੀਵੀਂ ਥਾਂ ਤੇ ਬਹਿੰਦੇ ਨਹੀਂ ਹੁੰਦੇ, ਆਰ ਪਾਰ ਵਾਲੇ ਕਦੇ ਖਹਿੰਦੇ ਨਹੀਂ ਹੁੰਦੇ। ਆ ਜਾ ਕਰਾਂ।
ਹੋ ਗਿਆ, ਚੜ ਗਏ। ਆਣ ਦੇ।
ਰੋਕ ਦੇ। ਲੈ ਵੀ ਮਿੱਤਰੋ, ਕੰਡਾ ਕਰਾ ਲਿਆ, ਹੁਣ ਚੱਲਦੇ ਆ ਘਰੇ। ਘਰੇ ਜਾਣਾ ਕਿ ਮੰਡੀ 'ਚ ਓਏ? ਮੰਡੀ 'ਚ, ਮੰਡੀ 'ਚ ਕਰਦੇ ਆ ਖਾਲੀ।
ਆ ਜਾਓ।
ਆ ਜਾ ਓਏ, ਮਿਲਦੇ ਆ ਉੱਥੇ ਹੀ। ਲੈ ਹੁਣ ਕਿੱਥੇ ਜਾਣਾ ਫਿਰ ਸਰਦਾਰ ਸਾਹਿਬ?
ਮਸੂਰੀ ਮੰਡੀ 'ਚ ਆ।
ਹੈਂ?
ਆਪਣੇ ਪਿੰਡ ਮੰਡੀ 'ਚ।
ਮੰਡੀ 'ਚ ਵੇਚ ਦੇਣੀ ਆ, ਵੇਚ ਕੇ ਪੈਸੇ ਲੈ ਕੇ ਘਰੇ।
ਪੈਸੇ ਲੈ ਕੇ ਘਰੇ।
ਪੈਸੇ ਦੇਣਗੇ? ਚੱਲ ਫਿਰ।
ਆਹ ਤਾਂ ਕਿਸੇ ਦੀ ਹੈ, ਮੇਰੇ ਚਾਚੇ ਦੀ ਹੈ।
ਲਾਈਟਾਂ ਲਾ ਲਾ ਚੱਜ ਦੀਆਂ।
ਹੈਲੋ। ਲੱਗ ਗਿਆ ਵੀ।
ਕਿੱਧਰ ਲਈ ਫਿਰਦਾ ਉਹ ਗੇੜੇ ਦਿੰਦਾ?
ਉਹ ਵੀ ਜਾਓ ਆਇ ਨੂੰ।
ਆ ਗਈ ਬਾਈ ਛਾਜਲੀ ਦੀ ਦਾਣਾ ਮੰਡੀ।
ਅੱਗੇ ਕਰ ਲੈ ਕਰਨਾ।
ਚਲੋ ਭਾਈ, ਨਿਬੜਿਆ ਕੰਮ।
ਲੈ ਵੀ ਮਿੱਤਰੋ, ਪਹਿਲਾਂ ਭਰੀ ਹੋਈ ਟਰਾਲੀ ਦਾ ਕੰਡਾ ਕਰਾ ਕੇ ਲਿਆਏ ਸੀਗੇ ਤੇ ਮੰਡੀ 'ਚ ਲਾਇਆ ਸੀ ਜੀਰੀ, ਹੁਣ ਖਾਲੀ ਦਾ ਕਰਾਉਣ ਜਾ ਰਹੇ ਆਂਗੇ। ਟਰੈਕਟਰ ਖਾਲੀ ਆ, ਗੋਲੀ ਬਣਾ ਰਿਹਾ। Stop, stop, stop. ਸਿੱਧੀ ਚਾੜ੍ਹ ਦੇ ਕੰਡੇ ਤੇ ਓਏ। ਚੱਕ ਬਾਈ ਕਰ ਕੰਡਾ, ਉੱਤਰ ਜਾਓ ਪਹਿਲਾਂ ਆਪਾਂ। ਲੈ ਵੀ ਮਿੱਤਰੋ, ਕੰਡਾ ਕਰਾਉਣ ਆਏ ਸੀ ਪਹਿਲਾਂ ਭਰੀ ਹੋਈ ਟਰਾਲੀ ਦਾ, ਭਰੀ ਹੋਈ ਟਰਾਲੀ ਦਾ ਕੰਡਾ ਕਰਾ ਕੇ ਦੂਆ ਮੰਡੀ 'ਚ ਲਾਇਆ ਏ। ਹੁਣ ਆਏ ਅਸੀਂ ਖਾਲੀ ਟਰਾਲੀ ਦਾ ਕੰਡਾ ਕਰਾਉਣਾ, ਕੰਡਾ ਕਰਾ ਕੇ ਸਾਡਾ ਕੰਮ ਹੁਣ ਨਿਬੜ ਗਿਆ, ਹੁਣ ਚੱਲਦੇ ਹਾਂ ਅਸੀਂ ਘਰ ਨੂੰ।